ਹਰਿਆਣਾ ਦੇ ਜੀਂਦ ਵਿੱਚ ਇੱਕ ਕਾਰ ਵਿੱਚ ਸਵਾਰ ਲੋਕਾਂ ਨੇ ਦੋ ਭਰਾਵਾਂ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਹੈ। ਜੀ ਹਾਂ, ਇਹ ਘਟਨਾ 2 ਵਜੇ ਦੇ ਕਰੀਬ ਵਾਪਰੀ ਹੈ। ਮ੍ਰਿਤਕ ਦੀਆਂ ਲਾਸ਼ਾਂ ਜੀਂਦ ਦੇ ਸਿਵਲ ਹਸਪਤਾਲ ਦੇ ਵਿੱਚ ਰੱਖੀਆਂ ਗਈਆਂ ਨੇ। ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ। ਜਾਣਕਾਰੀ ਅਨੁਸਾਰ ਨਿਰਜਨ ਪਿੰਡ ਦੇ ਵਸਨੀਕ 44 ਸਾਲਾਂ ਸਤੀਸ਼ ਅਤੇ 50 ਸਾਲਾਂ ਦਿਲਬਾਗ ਦੇ ਸਫੀਦੋ ਰੋਡ ਬਾਈਪਾਸ ਤੇ ਸਤਿਅਮ ਗੈਸ ਏਜੰਸੀ ਦੇ ਗੋਦਾਮ ਨੇੜੇ ਉਸ ਪਿੰਡ ਦੇ ਕੁਝ ਲੋਕਾਂ ਨਾਲ ਜਾਇਦਾਦ ਦਾ ਵਿਵਾਦ ਚੱਲ ਰਿਹਾ ਸੀ। ਇਸ ਮਾਮਲੇ ਵਿੱਚ ਰਾਤ 11 ਵਜੇ ਦੇ ਕਰੀਬ ਸਤੀਸ਼ ਅਤੇ ਦਿਲਬਾਗ ਦੂਜੇ ਪਾਸੇ ਦੇ ਆਰੋਪੀਆਂ ਵਿਚਕਾਰ ਲੜਾਈ ਹੋਈ। ਇਸ ਤੋਂ ਬਾਅਦ ਰਾਤ 2 ਵਜੇ ਦੇ ਕਰੀਬ ਕੁਝ ਲੋਕ ਇੱਕ ਕਾਰ ਵਿੱਚ ਆਏ। ਉਹ ਪਹੁੰਚਿਆ ਤਾਂ ਉਸਨੇ ਸਤੀਸ਼ ਅਤੇ ਦਿਲਬਾਗ ਤੇ ਗੋਲੀਬਾਰੀ ਕਰ ਦਿੱਤੀ। ਇਸ ਵਿੱਚ ਸਤੀਸ਼ ਅਤੇ ਦਿਲਬਾਗ ਦੋਵੇਂ ਗੰਭੀਰ ਜ਼ਖਮੀ ਹੋ ਗਏ ਨੇ। ਗੋਲੀਆਂ ਦੀ ਆਵਾਜ਼ ਸੁਣ ਕੇ ਸਤੀਸ਼ ਦਾ ਪੁੱਤਰ ਮੋਹਿਤ ਵੀ ਬਾਹਰ ਆ ਗਿਆ। ਦੋਵੇਂ ਜ਼ਮੀਨ ਤੇ ਪਏ ਸਨ। ਮੋਹਿਤ ਦੋਵਾਂ ਨੂੰ ਜੀਂਦ ਹਸਪਤਾਲ ਲੈ ਗਿਆ। ਇੱਥੇ ਡਾਕਟਰਾਂ ਨੇ ਦੋਵਾਂ ਨੂੰ ਮ੍ਰਿਤਕ ਐਲਾਨ ਦਿੱਤਾ।